ਤਸਵੀਰਾਂ ਦੇ ਵਿੱਚ ਤੁਸੀਂ ਦੋ ਲਾਲ ਸਾੜੀ ਨਾਲ ਮੂੰਹ ਸਿਰ ਢੱਕ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੀਆਂ ਔਰਤਾਂ ਨੂੰ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਹ ਉਹੀ ਔਰਤਾਂ ਨੇ ਜਿਹੜੀਆਂ ਕਿ ਸੜਕ ਦੇ ਉੱਤੇ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਹੜੀਆਂ ਤੁਰੀਆਂ ਜਾਂਦੀਆਂ ਨੇ। ਇਹ ਦੋ ਮਹਿਲਾਵਾਂ ਅਜਿਹੀ ਹਰਕਤ ਕਰ ਦਿੰਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਦੱਸ ਦਈਏ ਕਿ ਇਹਨਾਂ ਔਰਤਾਂ ਦੇ ਵੱਲੋਂ ਡੀਐਸਪੀ ਦੇ ਘਰੋਂ 23 ਲੱਖ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਠਿੰਡਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਅਤੇ ਇਹਨਾਂ ਦੋ ਚੋਰ ਮਹਿਲਾਵਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਦੋਨੋਂ ਡੀਐਸਪੀ ਦੇ ਘਰੇ ਇੱਕ ਦਿਨ ਪਹਿਲਾਂ ਘਰ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਨ ਵਾਸਤੇ ਲੱਗੀਆਂ ਸੀ ਤੇ ਦੂਸਰੇ ਦਿਨ ਇਹਨਾਂ ਨੇ ਆਪਣਾ ਹੱਥ ਸਾਫ਼ ਕਰ ਦਿੱਤਾ, ਜਿਸ ਦੇ ਸਬੰਧ ਦੇ ਵਿੱਚ ਬਠਿੰਡਾ ਸੀਆਈਏ ਸਟਾਫ ਦੀ ਇੱਕ ਟੀਮ ਬਣਾਈ ਗਈ। ਦੋਨੋਂ ਸ਼ਾਤਰ ਚੋਰ ਔਰਤਾਂ ਨੂੰ ਬਿਹਾਰ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਤੇ ਚੋਰੀ ਦੇ ਸਾਰੇ ਗਹਿਣੇ ਬਰਾਮਦ ਕਰ ਲਏ।
ਅੱਛਾ, ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਤੁਹਾਨੂੰ ਪਤਾ ਹੈ, ਅਰਾਊਂਡ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ DSP, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜਿਊਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜਿਊਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ 19 ਤਰੀਕ ਨੂੰ FIR number 140 under section 304, 305A and section 3 subsection 5 BNS, ਜਿਹੜੇ ਆਈਪੀਸੀ ਦੇ 380 ਔਰ 34 ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ 23 ਤੋਂ 22-23 ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of SP City, ਇਹਨਾਂ ਦੇ ਏਰੀਆ ਦਾ ਉਹ ਏਰੀਆ ਹੈਗਾ, ਐਂਡ ਡੀਐਸਪੀ ਸਿਟੀ 2, ਸਾਡੀ ਸੀਆਈਏ 2 ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼, ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ। ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the FIR, CCTV ਫੁਟੇਜ ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ, ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ, ਫਿਰ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜਕੱਲ ਇਹ ਸ਼ਿਵਪੁਰੀ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀ ਹੈ। ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ it was kind of very tough case to crack, but we succeeded.
ਤਾਂ ਤੁਸੀਂ ਵੀ ਜੇਕਰ ਆਪਣੇ ਘਰਾਂ ਦੇ ਵਿੱਚ ਨੌਕਰ ਚਾਕਰ ਰੱਖਦੇ ਹੋ ਜਾਂ ਫਿਰ ਕਿਸੇ ਨੂੰ ਸਾਫ਼ ਸਫਾਈ ਦੇ ਕੰਮ ਵਾਸਤੇ ਵੀ ਰੱਖਦੇ ਹੋ, ਤਾਂ ਉਸ ਦੇ ਉੱਤੇ ਇੰਨਾ ਵਿਸ਼ਵਾਸ ਨਾ ਕਰੋ, ਕਿਉਂਕਿ ਅੱਜ ਕੱਲ੍ਹ ਅਜਿਹੇ ਲੋਕਾਂ ਦੇ ਵੱਲੋਂ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।